ਹਾਂਜੀ mla ਸਾਹਿਬ, ਅੱਜ ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀ ਜੋ ਅੱਜ ਇੱਥੇ ਪਹੁੰਚੇ ਹੋ?
ਅੱਜ ਅੱਜ ਬੜਾ ਮੈਂ ਸਮਝਦਾ ਖੁਸ਼ੀ ਦਾ ਦਿਨ ਹੈ, ਜੋ ਸਾਡਾ ਫਾਜ਼ਿਲਕਾ ਦਾ ਐਮ ਆਰ ਸਰਕਾਰੀ ਕਾਲਜ ਹੈ, ਜਿੱਥੇ ਸਾਡੇ ਰੈਗੂਲਰ ਟੀਚਰਾਂ ਦੀ ਬਹੁਤ ਵੱਡੀ ਘਾਟ ਸੀ, ਜਿਸ ਤੋਂ ਬਾਅਦ ਸਾਡਾ ਕਾਲਜ ਜੇ ਟੀਚਰ ਇੱਥੇ ਨਾ ਹੁੰਦੇ ਤਾਂ ਬੰਦ ਹੋਣ ਦੇ ਨੇੜੇ ਸੀ। ਔਰ ਬੜੀ ਮੈਂ ਸਮਝਦਾ ਹੁਣ ਖੁਸ਼ੀ ਦੀ ਗੱਲ ਹੈ ਕਿ ਸਰਕਾਰ ਨੇ ਸਾਡੇ ਕਾਲਜ ਦੇ ਵਿੱਚ ਸਤਾਈ ਰੈਗੂਲਰ ਜਿਹੜੇ ਟੀਚਰ ਨੇ ਅਪੁਆਇੰਟ ਕੀਤੇ ਨੇ, ਜਿਨ੍ਹਾਂ ਨੇ ਜੁਆਇਨ ਵੀ ਕਰ ਲਿਆ ਹੈ। ਔਰ ਹੁਣ ਸਾਡੇ ਕਾਲਜ ਦੇ ਵਿੱਚ ਜੋ ਟੀਚਰਾਂ ਦੀ ਘਾਟ ਸੀ ਬਹੁਤ ਲੰਮੇ ਸਮੇਂ ਤੋਂ, ਬਹੁਤ ਹੀ ਸਾਲਾਂ ਤੋਂ, ਉਹ ਘਾਟ ਜਿਹੜੀ ਪੂਰੀ ਹੋ ਚੱਲੀ ਹੈ। ਔਰ ਜਿਹੜੇ ਸਾਡੇ ਟੀਚਰਸ ਪਹਿਲਾਂ ਲੋੜ ਹੁੰਦੀ ਸੀ ਸਾਡੇ ਬੱਚਿਆਂ ਨੂੰ ਕਿ ਸਾਡੇ ਜਿਹੜੇ ਸਟੂਡੈਂਟ ਨੇ ਉਹਨਾਂ ਨੂੰ ਪੜ੍ਹਾਈ ਦੇ ਵਿੱਚ ਬਹੁਤ ਦਿੱਕਤਾਂ ਆਉਂਦੀਆਂ ਸੀ, ਉਹ ਸਾਰੀਆਂ ਦਿੱਕਤਾਂ ਜਿਹੜੀਆਂ ਹੁਣ ਖਤਮ ਹੋ ਗਈਆਂ ਨੇ। ਹੁਣ ਮੈਂ ਸਾਰੇ ਜਿਹੜੇ ਸਾਡੇ ਇਲਾਕੇ ਦੇ ਸਟੂਡੈਂਟ ਨੇ, ਬੱਚੇ ਨੇ, ਕੋਈ ਵੀ ਜਿਹੜਾ ਪੜ੍ਹਨਾ ਚਾਹੁੰਦਾ ਕਾਲਜ ਦੇ ਵਿੱਚ ਆ ਕੇ ਇੱਥੇ ਆਪਣੀ ਐਡਮਿਸ਼ਨ ਲੈ ਸਕਦਾ ਹੈ। ਵੱਧ ਤੋਂ ਵੱਧ ਇੱਥੇ ਐਡਮਿਸ਼ਨਾਂ ਲਓ ਔਰ ਬਹੁਤ ਵਧੀਆ ਜਿਹੜੀ ਪੜ੍ਹਾਈ ਹੈ ਸਾਡੇ ਐਮ ਆਰ ਸਰਕਾਰੀ ਕਾਲਜ ਫਾਜ਼ਿਲਕਾ ਦੇ ਵਿੱਚ ਇਸ ਟਾਈਮ ਹੋ ਰਹੀ ਹੈ। ਔਰ ਜਿੰਨੇ ਵੀ ਸਾਡੇ ਸਤਾਈ ਨਵੇਂ ਜਿਹੜੇ ਟੀਚਰ ਅਪੁਆਇੰਟ ਹੋਏ ਨੇ ਰੈਗੂਲਰ, ਮੈਂ ਇਹਨਾਂ ਸਾਰਿਆਂ ਨੂੰ ਇੱਥੇ ਅਪੁਆਇੰਟ ਹੋਣ ਤੇ ਜੋ ਨਵੀਆਂ ਜੋਬਸ ਮਿਲੀਆਂ ਨੇ, ਇਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਸਾਰੇ ਫਾਜ਼ਿਲਕਾ ਵਾਸੀਆਂ ਨੂੰ ਵਧਾਈ ਦਿੰਦਾ। ਜਿਹੜਾ ਸਾਡਾ ਕਾਲਜ ਟੀਚਰਾਂ ਤੋਂ ਬਿਨਾਂ ਚੱਲ ਰਿਹਾ ਸੀ, ਅੱਜ ਸਾਡੇ ਕਾਲਜ ਦੇ ਵਿੱਚ ਸਤਾਈ ਟੀਚਰ ਆਉਣ ਦੇ ਨਾਲ ਸਾਡੇ ਜਿਹੜੇ ਇਲਾਕੇ ਨੂੰ ਦੇ ਬੱਚਿਆਂ ਨੂੰ ਉਹਨਾਂ ਨੂੰ ਪੜ੍ਹਾਈ ਦੇ ਵਿੱਚ ਬੜਾ ਵੱਡਾ ਮੈਂ ਸਮਝਦਾ ਬਲ ਮਿਲੇਗਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਐਮ ਏ ਦੀਆਂ ਕਲਾਸਾਂ ਵੀ ਇੱਥੇ ਜਿਹੜੀਆਂ ਸਟਾਰਟ ਕਰਵਾਉਣ ਜਾ ਰਹੇ ਹਾਂ। ਜਿਨ੍ਹਾਂ ਬੱਚਿਆਂ ਨੇ ਐਮ ਏ ਦੀਆਂ ਕਲਾਸਾਂ ਦੇ ਵਿੱਚ ਐਡਮਿਸ਼ਨ ਲੈਣੀ ਹੈ, ਉਹਨਾਂ ਲਈ ਜਿਹੜਾ ਬੜਾ ਵੱਡਾ ਫਾਇਦਾ ਹੋਊਗਾ। ਜਿਹੜੇ ਸਾਡੇ ਬੱਚੇ ਪੜ੍ਹਾਈ ਕਰਨ ਲਈ ਜਿਨ੍ਹਾਂ ਨੂੰ ਬਾਹਰਲੇ ਸ਼ਹਿਰਾਂ ਦੇ ਵਿੱਚ ਜਾਣਾ ਪੈਂਦਾ ਸੀ, ਹੁਣ ਉਹਨਾਂ ਬੱਚਿਆਂ ਨੂੰ ਬੜਾ ਜਿਹੜਾ ਮੈਂ ਸਮਝਦਾ ਇਹ ਸਹੂਲਤ ਮਿਲੂਗੀ। ਸਾਡੇ ਬੱਚੇ ਹੁਣ ਇੱਥੇ ਹੀ ਪੜ੍ਹਿਆ ਕਰਨਗੇ ਔਰ ਇੱਥੋਂ ਹੀ ਪੜ੍ਹ ਕੇ ਜਿਹੜੀਆਂ ਆਪਦੀਆਂ ਵੱਡੀਆਂ ਪੋਸਟਾਂ ਤੇ ਜਿੱਥੇ ਵੀ ਕੋਈ ਜਿਸ ਕਿਸੇ ਨੇ ਕੋਈ ਸੁਪਨਾ ਲਿਆ ਹੈ, ਕੁਝ ਮੁਕਾਮ ਹਾਸਲ ਕਰਨਾ ਚਾਹੁੰਦੇ ਹੋ, ਆਪਣੇ ਮੁਕਾਮ ਹਾਸਲ ਕਰਨਗੇ। ਤਾਂ ਮੈਂ ਫਿਰ ਤੋਂ ਜਿੰਨੇ ਵੀ ਸਾਡੇ ਅੱਜ ਸਤਾਈ ਟੀਚਰਸ ਨਵੇਂ ਅਪੁਆਇੰਟ ਹੋਏ ਨੇ ਫਾਜ਼ਿਲਕਾ ਦੇ ਵਿੱਚ ਐਮ ਆਰ ਸਰਕਾਰੀ ਕਾਲਜ ਦੇ ਵਿੱਚ, ਮੈਂ ਉਹਨਾਂ ਨੂੰ ਫਿਰ ਤੋਂ ਵਧਾਈ ਦਿੰਦਾ ਤੇ ਧੰਨਵਾਦ ਵੀ ਕਰਦਾ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਜਿਹੜੇ ਉਚੇਰੀ ਸਿੱਖਿਆ ਮੰਤਰੀ ਨੇ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ, ਜਿਨ੍ਹਾਂ ਨੂੰ ਮੈਂ ਬੇਨਤੀ ਕੀਤੀ ਸੀ ਕਿ ਸਾਡੇ ਕਾਲਜ ਦੇ ਵਿੱਚ ਟੀਚਰਾਂ ਦੀ ਬਹੁਤ ਵੱਡੀ ਘਾਟ ਹੈ ਤੇ ਉਹਨਾਂ ਨੇ ਸਾਡੇ ਟੀਚਰਾਂ ਨੂੰ ਇੱਥੇ ਅਪੁਆਇੰਟ ਕਰਕੇ ਜਿਹੜੀ ਟੀਚਰਾਂ ਦੀ ਘਾਟ ਹੈ ਉਹਨੂੰ ਪੂਰਾ ਕੀਤਾ ਹੈ। ਔਰ ਸਾਡੇ ਜਿਹੜੇ ਹੁਣ ਕਾਲਜ ਹੈ, ਕਾਲਜ ਦੇ ਬੱਚੇ ਨੇ, ਸਾਡੇ ਸਟੂਡੈਂਟ ਨੇ, ਸਾਡੇ ਬਾਰਡਰ ਇਲਾਕੇ ਦੇ ਜਿਹੜੇ ਬੱਚੇ ਨੇ, ਸਟੂਡੈਂਟ ਨੇ, ਪੜ੍ਹਾਈ ਦਾ ਪੱਧਰ ਜਿਹੜਾ ਉਹਨਾਂ ਦਾ ਹੋਰ ਵੀ ਉੱਚਾ ਹੋਊਗਾ।